ਜਿਵੇਂ ਇਨਵੈਸਟਮੈਂਟ ਦੀ ਗੱਲ ਹੁੰਦੀ ਸਰ, ਤੁਹਾਡਾ ਤਾਂ ਲੰਬਾ ਤਜਰਬਾ, ਤੁਸੀਂ ਤਾਂ ਸਾਰੇ ਚੀਜ਼ਾਂ ਨੂੰ ਐਨਾਲਿਸਿਸ ਕਰਕੇ ਦੇਖਿਆ ਹੈ ਹਨਾ। ਹਾਲਾਂਕਿ ਤੁਸੀਂ ਸਟਾਕ ਮਾਰਕੀਟ ਦੇ ਵਿੱਚ ਜ਼ਿਆਦਾ ਕਰਦੇ ਹੋ। ਕੋਈ ਕਹਿੰਦਾ ਕਿ ਪ੍ਰੋਪਰਟੀ ਦੇ ਵਿੱਚ ਆਉਣ ਵਾਲਾ ਸਮਾਂ ਬਹੁਤ ਤੁਹਾਨੂੰ ਪੈਸਾ ਦੇ ਕੇ ਜਾਏਗਾ, ਕੋਈ ਕਹਿੰਦਾ ਕਿ Gold ਦੇ ਵਿੱਚ ਤੁਹਾਨੂੰ ਪੈਸਾ ਜਿਹੜਾ ਉਹ ਬਹੁਤ ਦੇ ਕੇ ਜਾਏਗਾ, ਕੋਈ ਕਹਿੰਦਾ ਕਿ ਸ਼ੇਅਰ ਮਾਰਕੀਟ ਤੋਂ ਉੱਪਰ ਕੁਝ ਨਹੀਂ ਹੈਗਾ। ਤੁਸੀਂ ਕੀ ਮੰਨਦੇ ਹੋ ਕਿ ਵਾਕਈ ਇਹ ਗੱਲ ਠੀਕ ਹੈ ਕਿ ਜਾਂ ਫਿਰ ਲੋਕਾਂ ਨੂੰ ਉਸ ਪਾਸੇ ਵੀ ਤੁਰਨਾ ਚਾਹੀਦਾ ਥੋੜਾ?
ਮੈਂ ਥੋੜਾ ਜਿਹਾ ਡਾਟਾ ਕੁਛ ਸ਼ੇਅਰ ਕਰ ਦਿੰਦਾ ਜਿਹਦੇ ਨਾਲ ਤੁਹਾਨੂੰ ਜਿਹੜੇ ਦਰਸ਼ਕ ਹੈ ਉਹ ਸਹੀ ਡਿਸੀਜਨ ਲੈਣ 'ਚ ਥੋੜਾ ਜਿਹਾ ਉਹਨਾਂ ਨੂੰ ਹੈਲਪ ਮਿਲੇ।
ਜੀ। ਠੀਕ ਹੈ।
ਪਹਿਲੀ ਤਾਂ ਆਪਾਂ REAL Estate ਦੀ ਗੱਲ ਕਰਾਂਗੇ।
ਰਾਈਟ।
REAL Estate ਦੀ ਤੁਸੀਂ ਅੱਜ ਦੀ ਤਰੀਕ 'ਚ ਜਾਓਗੇ ਨਾ, ਤੁਸੀਂ ਕੋਰਟ ਕਚਹਿਰੀਆਂ ਚਲੇ ਜਾਓ, ਕ੍ਰਾਈਮ ਬਿਊਰੋ ਦਾ ਡਾਟਾ ਚੈੱਕ ਕਰ ਲਓ,
ਜੀ। ਹੂੰ।
ਇੰਡੀਆ ਦੇ ਵਿੱਚ ਟੂ ਥਰਡ ਕੇਸਿਸ, ਮਤਲਬ ਤਿੰਨਾਂ ਦੇ ਵਿੱਚੋਂ ਦੋ ਕੇਸ ਜਿਹੜੇ ਇਸ ਕਚਹਿਰੀਆਂ 'ਚ ਚੱਲ ਰਹੇ ਆ, they are related to property, real estate.
ਜੀ। ਠੀਕ ਹੈ।
ਚੈੱਕ ਕਰੋ ਡਾਟਾ।
ਠੀਕ ਹੈ।
ਜੇ ਤੁਸੀਂ ਇੰਡੀਆ ਦੇ ਸਾਰੇ ਕੋਰਟ ਕੇਸਿਸ ਜਿਹੜੇ REAL Estate ਦੇ ਸੈਟਲ ਕਰ ਲਓ ਨਾ ਇੰਡੀਆ ਦੇ, ਤਾਂ ਕੋਰਟ ਕਚਹਿਰੀਆਂ ਵਿਹਲੀਆਂ ਹੋ ਜਾਣ।
ਜੀ।
ਜਿਹੜੇ ਵੀਹ ਵੀਹ ਸਾਲ, ਦਸ ਦਸ ਸਾਲ ਕੇਸ ਨਹੀਂ ਮੁੱਕਦੇ, ਉਹ ਤੋਂ ਨਿਜਾਤ ਮਿਲ ਜਾਊਗੀ।
ਠੀਕ ਹੈ। ਠੀਕ ਹੈ। ਹੂੰ। ਕਚਹਿਰੀਆਂ ਵੀ।
ਛਿਆਹਠ ਪਰਸੈਂਟ ਜਿਹੜੇ ਕੇਸ ਆ, they are related to real estate.
ਠੀਕ ਹੈ।
ਕ੍ਰਾਈਮ ਬਿਊਰੋ ਦਾ ਡਾਟਾ ਚੈੱਕ ਕਰੋ, ਡੇਲੀ, ਰੋਜ਼ਾਨਾ there are ten murders that are related to real estate.
ਜੀ। ਹੂੰ। ਜੀ। ਠੀਕ ਹੈ।
ਰੋਜ਼ ਦੇ ਦਸ ਮਰਡਰ REAL Estate ਨੂੰ ਲੈ ਕੇ ਹੋ ਰਹੇ ਪ੍ਰਾਪਰਟੀ 'ਚ।
ਪ੍ਰਾਪਰਟੀ ਵਿੱਚ। ਠੀਕ ਹੈ।
ਇੱਕ ਤਾਂ ਇਹ ਸੀਨ ਵਿੱਚ ਹੈ, ਇਹ ਚੀਜ਼ਾਂ ਜਿਹੜੀਆਂ ਸਟਾਕ ਮਾਰਕੀਟ 'ਚ ਦੋਨੋਂ ਚੀਜ਼ਾਂ ਹੈ ਨਹੀਂ ਗੀ।
ਯਾਨੀ ਕਿ ਇਹ ਰੋਲੇ ਵਾਲਾ ਕੰਮ ਨਹੀਂ।
ਪਹਿਲੀ ਗੱਲ ਇਹ।
ਜੀ।
ਦੂਸਰੀ, ਤੁਹਾਡੇ ਕੋਲ ਤੁਸੀਂ REAL Estate ਲੈ ਲਈ, ਤੁਹਾਡੀ ਉਹਦੀ ਵੈਲਿਊ ਬਣ ਗਈ ਇੱਕ ਕਰੋੜ ਰੁਪਈਆ ਸਮਝੋ ਬਣ ਗਈ ਜਾਂ ਦੋ ਕਰੋੜ ਬਣ ਗਈ, ਤੁਹਾਨੂੰ ਪੱਚੀ ਲੱਖ ਦੀ ਲੋੜ ਪੈ ਗਈ, ਠੀਕ?
ਜੀ। ਹੂੰ। ਜੀ। ਰਾਈਟ।
ਤੁਸੀਂ ਹੁਣ ਉਹਦਾ ਇੱਕ ਕਮਰਾ ਤਾਂ ਵੇਚ ਨਹੀਂ ਸਕਦੇ।
ਹੂੰ।
ਜਦੋਂ ਤੁਸੀਂ ਵੇਚਣੀ ਆ, ਤੁਸੀਂ ਪੂਰਾ ਲੋਟ ਵੇਚਣਾ ਪੈਣਾ ਤੁਹਾਨੂੰ ਦੋ ਕਰੋੜ ਹੀ।
ਬਿਲਕੁਲ।
ਪੈਸੇ ਦੀ ਤੁਹਾਡੀ ਦੋ ਕਰੋੜ ਦੀ ਲੋੜ ਨਹੀਂ ਹੈਗੀ, ਤੁਹਾਨੂੰ ਪੂਰਾ ਹੀ ਵੇਚਣਾ ਪੈਣਾ।
ਹੂੰ। ਜੀ।
ਫਿਰ ਦੂਜਾ, ਵੇਚ ਵੀ ਲੈਂਦਾ, ਤੁਸੀਂ ਡਿਸੀਜਨ ਵੀ ਕਰ ਲਓਗੇ, ਕੋਈ ਗਾਹਕ ਖੜਾ ਤਾਂ ਨਹੀਂ ਹੈਗਾ ਤੁਹਾਨੂੰ ਕੈਸ਼ ਪੇਮੈਂਟ ਤੇ ਸਾਰਾ ਕੁਝ ਦੇ ਦੂਗਾ।
ਜੀ। ਹੂੰ।
ਜਦੋਂ ਵੀ ਤੁਸੀਂ ਵੇਚੋਗੇ, ਉਹ ਘੱਟੋ ਘੱਟ ਛੇ ਮਹੀਨੇ ਦਾ ਟਾਈਮ ਵੀ ਤੁਹਾਡੇ ਕੋਲੋਂ ਮੰਗੂਗਾ ਵੀ ਮੈਨੂੰ ਛੇ ਆਹ ਬਿਆਨਾ ਲੈ ਲਓ ਤੇ ਬਾਕੀ ਛੇ ਮਹੀਨੇ ਬਾਅਦ ਮੈਂ ਬਾਕੀ ਪੇਮੈਂਟ ਕਰੂੰਗਾ।
ਜੀ।
ਪੈਸੇ ਤੁਹਾਨੂੰ ਛੇ ਮਹੀਨੇ ਬਾਅਦ ਆਣੇ।
ਹੂੰ।
ਹੁਣ ਛੇ ਮਹੀਨੇ ਬਾਅਦ ਜਿਸ ਜ਼ਰੂਰਤ ਕਰਕੇ ਤੁਸੀਂ ਪ੍ਰਾਪਰਟੀ ਵੇਚੀ ਸੀ, ਉਹ ਤੁਹਾਡਾ ਪਰਪਸ ਹੀ ਹੋ ਸਕਦਾ ਸੋਲਵ ਪਹਿਲਾਂ ਹੀ ਹੋ ਜਾਏ,
ਜੀ। ਹੂੰ।
ਤਾਂ ਉਹ ਥੋੜਾ ਰਿਸਕੀ ਹੋ ਗਿਆ।
ਰਾਈਟ।
ਦੂਸਰਾ, ਹੋਰ REAL Estate 'ਚ ਕੀ ਦਿੱਕਤ ਹੈ? ਤੁਸੀਂ ਜਦੋਂ ਪ੍ਰਾਪਰਟੀ ਕੋਈ ਖਰੀਦਦੇ ਆ, ਉੱਤੇ ਅੱਠ ਤੋਂ ਦਸ ਪਰਸੈਂਟ ਤੁਹਾਨੂੰ ਓਵਰਹੈਡ ਐਕਸਪੈਂਸਿਸ ਹੋਰ ਪੈ ਜਾਂਦੇ ਆ।
ਹੂੰ। ਰਾਈਟ। ਹੂੰ।
ਸਾਲ ਭਰ ਬਾਅਦ ਦੇਖੋਗੇ, ਭਾਵੇਂ ਤੁਹਾਡੇ ਐਪਰੀਸੀਏਸ਼ਨ ਥੋੜੀ ਜਿਹੀ ਹੋ ਵੀ ਗਈ, ਸਾਲ ਬਾਅਦ ਹਲਕੀ ਜਿਹੀ ਹੋਊਗੀ, ਜੇ ਹੋ ਵੀ ਗਈ, ਉਹ ਉਨੀ ਕੁ ਹੋਣੀ ਜਿੰਨਾ ਕੁ ਤੁਹਾਡਾ ਖਰਚਾ ਹੀ ਪਿਆ, ਤੁਹਾਡੇ ਪੈਸੇ ਨਹੀਂ ਪੂਰੇ ਹੋਣੇ।
ਜੀ। ਹੂੰ। ਠੀਕ ਹੈ।
ਇਹ ਜਿਹੜੀਆਂ ਪਿਟਫਾਲ ਜਿਹੜੀਆਂ REAL Estate 'ਚ ਹੈਗੀਆਂ, ਕਈ ਕਮਾਉਂਦੇ REAL Estate 'ਚ ਕਮਾਉਂਦੇ, ਠੀਕ ਹੈ, ਪਰ ਮੈਂ ਜਿਹੜੀ ਗੱਲ ਕਰ ਰਿਹਾ ਉਹ ਡਾਟਾ ਬੇਸ ਤੇ ਕਰ ਰਿਹਾ।
ਹੂੰ ਹੂੰ ਠੀਕ ਹੈ।
ਡਿਸੀਜਨ ਕਰਨਾ, ਉਹ ਲੈਣਾ ਨਹੀਂ ਲਿਖਣਾ, ਉਹ ਤੁਹਾਡੀ ਚੋਇਸ ਹੈ।
ਠੀਕ ਹੋ ਗਿਆ, ਰਾਈਟ।
ਹੁਣ ਇਹਦਾ ਕੰਪੈਰੀਜ਼ਨ ਕਰਾਂਗੇ ਆਪਾਂ ਸਟਾਕ ਮਾਰਕੀਟ ਨਾਲ।
ਠੀਕ ਹੈ।
ਸਟਾਕ ਮਾਰਕੀਟ 'ਚ ਜਿਹੜੀ ਟ੍ਰਾਂਜੈਕਸ਼ਨ ਕਾਸਟ ਆ, ਉਹ 'ਚ ਦਸ ਪਰਸੈਂਟ ਅੱਠ ਪਰਸੈਂਟ ਪੈਂਦੀ ਹੈ, ਇਹ 'ਚ ਨੋਮੀਨਲ ਜੀ ਫ੍ਰੈਕਸ਼ਨ ਆਫ ਪੈਸੇ।
ਹੂੰ ਠੀਕ ਹੈ।
ਅੱਜ ਤੁਸੀਂ ਰਿਕੁਐਸਟ ਪਾ ਦਿਓ ਜਿੰਨੇ ਪੈਸੇ ਚਾਹੀਦੇ ਆ, ਤੁਹਾਡਾ ਕਾਰਪਸ ਪੰਜ ਕਰੋੜ ਦਾ ਜਾਂ ਦੋ ਕਰੋੜ ਦਾ, ਤੁਹਾਨੂੰ ਦਸ ਲੱਖ ਦੀ ਲੋੜ ਪਈ ਆ, ਅੱਜ ਤੁਸੀਂ ਵਿਡਰਾਲ ਪਾਓ, ਨੈਕਸਟ ਵਰਕਿੰਗ ਡੇ ਤੁਹਾਡੇ ਖਾਤੇ 'ਚ ਪੈਸੇ ਆ ਗਏ।
ਹੂੰ ਹੂੰ ਰਾਈਟ।
ਪਰਪਸ ਤੁਹਾਡਾ ਹੱਲ ਹੋ ਗਿਆ।
ਹੂੰ
ਦੁਬਾਰਾ ਵਿੱਚ ਪੈਸੇ ਪਾਣੇ, ਦੁਬਾਰਾ ਪਾ ਲਓ।
ਹੂੰ ਠੀਕ ਹੈ।
ਹੁਣ ਪ੍ਰਾਪਰਟੀ ਤੁਸੀਂ ਇੱਕ ਵਾਰੀ ਵੇਚ ਦਿੱਤੀ, ਫਿਰ ਨਵੇਂ ਸਿਰੋਂ ਫਿਰ ਤੁਸੀਂ ਲੱਭੋਗੇ।
ਨਵੀਂ ਲੈਣੀ, ਠੀਕ ਹੈ।
ਇਹਦੇ 'ਚ ਜਿਹੜੀ ਫਲੈਕਸੀਬਿਲਟੀ ਜਿਹੜੀ ਹੈਗੀ ਆ, ਕੰਪੈਰੀਟਿਵਲੀ ਬੈਟਰ ਆ।
ਫਲੈਕਸੀਬਿਲਿਟੀ ਹੈ ਇਹਦੇ 'ਚ। ਠੀਕ ਹੈ।
ਇਸ ਕਰਕੇ ਮੈਂ ਜਿਹੜੀ ਆ REAL Estate 'ਚ ਮੈਂ ਤਾਂ ਪਰਸਨਲੀ ਮੈਂ ਨਾ ਕਰਦਾ ਤੇ ਨਾ ਮੈਂ ਰਿਕਮੈਂਡ ਕਰਦਾ।
ਹੂੰ
ਬਾਕੀ ਕਈਆਂ ਨੂੰ REAL Estate ਬਹੁਤ ਸੂਟ ਕਰਦੀ ਹੈ, ਉਹਨਾਂ ਵੇ ਉਹ ਕਰਨ।
ਠੀਕ ਹੈ। ਇਹ ਤਾਂ REAL Estate ਦੀ ਗੱਲ ਹੋ ਗਈ ਆ। Gold ਦਾ ਵੀ ਤੁਸੀਂ ਥੋੜਾ ਜਿਹਾ ਡਾਟਾ ਸ਼ੇਅਰ ਕਰੋ ਕਿ ਕਿੰਨੀ ਕੁ ਇਹਨੇ ਰਿਟਰਨ ਦਿੱਤੀ ਹੋਊਗੀ ਪਿਛਲੇ ਸਾਲਾਂ 'ਚ।
ਦੋ Gold ਦਾ ਜੇ ਤੁਸੀਂ ਆਪਾਂ ਆ, ਮੈਂ ਸਟਾਕ ਮਾਰਕੀਟ ਦੀ ਦੱਸੀ ਆ ਤੁਹਾਨੂੰ ਜਿਹੜੀ ਆ ਤਕਰੀਬਨ ਪੰਦਰਾਂ ਕੁ ਪਰਸੈਂਟ ਦੀ ਆ, ਇਹੀ ਤੁਸੀਂ ਪੰਤਾਲੀ ਪਰਸੈਂਟ ਦੀ ਲੈ ਲਓਗੇ ਤਾਂ ਉਹ ਸਟਾਕ ਮਾਰਕੀਟ ਨੂੰ ਅੰਡਰ ਪਰਫਾਰਮ ਕਰੂਗੀ।
ਜੀ, ਰਾਈਟ। ਹੂੰ ਠੀਕ ਹੈ।
ਸਟਾਕ ਮਾਰਕੀਟ ਤੋਂ ਉਹ ਅੰਡਰ ਪਰਫਾਰਮ ਹੀ ਰਹਿੰਦੀ ਆ, ਇਹ ਵੀ ਡਿਸਪਾਈਟ ਜਿਹੜੀ ਆ ਸਾਲ ਦੋ ਸਾਲ ਜੋ ਤੇਜ਼ੀ ਆਈ ਆ।
ਜੀ ਜੀ
ਲੇਕਿਨ ਤੁਸੀਂ ਇਹ ਦੇਖਦੇ ਪਏ ਰਿਟਰਨ ਜਿਹੜੀ ਇਨ ਰੂਪੀ ਟਰਮਸ।
ਠੀਕ ਹੈ।
ਜੇ ਡਾਲਰ ਟਰਮਸ 'ਚ ਗੱਲ ਕਰਾਂਗੇ ਜਾਂ ਇੰਟਰਨੈਸ਼ਨਲ ਮਾਰਕੀਟ ਜਿਹੜਾ Gold ਦਾ ਪ੍ਰਾਈਸ ਹੈ, ਉਹ 'ਚ ਤੁਹਾਨੂੰ ਇਦਾਂ ਦੇ ਬਹੁਤ ਸਾਰੇ ਪੀਰੀਅਡ ਮਿਲ ਜਾਣਗੇ ਜਦੋਂ Gold ਨੇ ਦਸ ਸਾਲ ਕੋਈ ਰਿਟਰਨ ਨਹੀਂ ਦਿੱਤੀ।
ਹੂੰ ਜੀ ਹੂੰ ਰਾਈਟ।
ਤੇ ਕਈ ਵਾਰੀ Gold ਕੀ ਆ ਵੀ ਸਾਲ ਦੋ ਸਾਲ 'ਚ ਡਬਲ ਹੋ ਜਾਂਦਾ, ਤੇ ਕਈ ਵਾਰੀ ਦਸ ਦਸ ਸਾਲ, ਬਾਰਾਂ ਸਾਲ ਕੋਈ ਰਿਟਰਨ ਨਹੀਂ ਦਿੰਦਾ।
ਠੀਕ ਹੈ। ਠੀਕ ਹੈ।
ਇਸ ਕਰਕੇ ਆਪਾਂ ਮੈਂ ਪਰਸਨਲੀ Gold 'ਚ ਆਪਣੀ ਪੋਰਟਫੋਲੀਓ ਦਾ ਥੋੜਾ ਜਿਹਾ ਹਿੱਸਾ ਜ਼ਰੂਰ ਰੱਖ ਸਕਦਾ, ਲੇਕਿਨ ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਆਪਾਂ ਨੂੰ ਇਕੁਇਟੀ ਛੱਡ ਕੇ ਤੇ ਮੈਂ ਸਾਰਾ Gold ਚਲਾ ਲਵਾਂ।
ਜੀ। ਹੂੰ
ਚਾਰ ਪਰਸੈਂਟ ਪੰਜ ਪਰਸੈਂਟ ਤੱਕ ਆਪਾਂ ਗਿਣ ਸਕਦੇ ਵੀ ਤੁਸੀਂ Gold ਜਾਂ ਸਿਲਵਰ 'ਚ ਪ੍ਰੈਸ਼ਰ ਕਮੋਡਿਟੀ ਆਪਣੇ ਪੋਰਟਫੋਲੀਓ 'ਚ ਰੱਖੋ, ਲੇਕਿਨ ਰੱਖੋ ਲੰਬੇ ਸਮੇਂ ਲਈ।
ਹੂੰ ਠੀਕ ਹੈ।
ਅੱਜ ਦੀ ਹਾਈਪ ਦੇਖ ਕੇ ਐਂਟਰ ਨਾ ਕਰੋ।
ਹੂੰ
ਹਾਈਪ ਨੂੰ ਦੇਖ ਕੇ ਕਦੀ ਐਂਟਰ ਨਹੀਂ ਕਰਨਾ। ਜਦੋਂ ਹਾਈਪ ਦੇਖੋਗੇ ਤਾਂ ਟਰੈਪ ਹੋ ਜਾਓਗੇ। ਹੋ ਸਕਦਾ ਮਾਰਕੀਟ ਤੁਹਾਡੀ ਵੱਧ ਜਾਏ ਤੇ Gold ਥੱਲੇ ਆ ਜਾਏ।
ਹੂੰ ਹੂੰ
ਇਹ ਕੋਈ ਕੋਈ ਸ਼ੋਰਟੀ ਨਹੀਂ ਹੈਗੀ ਇਸ ਚੀਜ਼ ਦੀ।
ਠੀਕ ਹੈ। ਜਿਵੇਂ ਸਰ ਮਿਊਚੁਅਲ ਫੰਡ ਤੇ ਟ੍ਰੇਡਿੰਗ ਨੂੰ ਲੈ ਕੇ ਇਸ ਵੇਲੇ ਬੜਾ ਰੁਝਾਨ ਸੋਸ਼ਲ ਮੀਡੀਆ ਤੇ ਵੀ ਚੱਲਦਾ ਹੈ, ਬੜੇ ਸਾਰੇ ਲੋਕਾਂ ਦੇ ਨਾਲ ਫਰੋਡ ਵੀ ਹੁੰਦੇ ਨੇ। ਆ ਪਿੱਛੇ ਜੀ ਆਈ ਜੀ ਚਾਹਲ ਸਾਹਿਬ ਏਡੇ ਵੱਡੇ ਅਫਸਰ ਕਹਿੰਦੇ ਉਹ ਵੀ ਉਹਨਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਹੋ ਗਈ। ਇਹ ਲੋਕ ਝਾਂਸੇ 'ਚ ਆ ਕਿਵੇਂ ਜਾਂਦੇ ਨੇ, ਕਿਵੇਂ ਇਹ ਜਿਹੜਾ ਡਾਟਾ ਸਾਰਾ ਦਿਖਾਉਂਦੇ ਨੇ ਕਿ ਆਹ ਦੇਖੋ ਤੁਸੀਂ ਪੰਜਾਹ ਹਜ਼ਾਰ ਲਾਇਆ, ਅਗਲੇ ਦਿਨ ਜਾ ਕੇ ਲੱਖ ਦਾ ਹੋ ਗਿਆ। ਰਾਤੋਂ ਰਾਤ ਅਮੀਰ ਹੋਣ ਦੇ ਜਿਹੜੇ ਸੁਪਨੇ ਨੇ ਇਹ ਕਿਵੇਂ ਲੋਕਾਂ ਨੂੰ ਦਿਖਾਏ ਜਾਂਦੇ ਨੇ, ਕਿਵੇਂ ਲੋਕ ਇਹਦੇ 'ਚ ਫਸ ਜਾਂਦੇ ਨੇ?
ਦੇਖੋ, ਜਿਹੜੀ ਤੁਸੀਂ ਕੇਸ ਦੀ ਗੱਲ ਕਰ ਰਹੇ ਹੋ ਨਾ, ਇਹ ਆਈਸੋਲੇਟਡ ਕੇਸ ਨਹੀਂ ਹੈਗਾ।
ਜੀ।
ਇਹ one of the prime case ਹੈ ਜਿਹੜਾ ਮੀਡੀਆ 'ਚ ਆਇਆ।
ਜੀ।
ਐਕਚੁਅਲ 'ਚ ਇਹੋ ਜਿਹੇ ਫਰਾਡ ਨਿੱਤ ਪ੍ਰਤੀ ਦਿਨ ਡੇਲੀ ਹੋ ਰਹੇ ਲੋਕਾਂ ਦੇ ਨਾਲ।
ਹੂੰ
ਜੇ ਲਾਸਟ ਈਅਰ ਦਾ ਡਾਟਾ ਲਓਗੇ, ਲਾਸਟ ਈਅਰ 'ਚ ਇੰਡੀਆ ਦੇ ਵਿੱਚ ਬਾਈ ਹਜ਼ਾਰ ਅੱਠ ਸੌ ਕਰੋੜ
ਹੂੰ ਅੱਛਾ।
ਬਾਈ ਹਜ਼ਾਰ ਅੱਠ ਸੌ ਕਰੋੜ ਦਾ ਫਾਈਨੈਂਸ਼ੀਅਲ ਫਰਾਡ ਹੋ ਚੁੱਕੇ ਆ ਪਿਛਲੇ ਸਾਲ।
ਅੱਛਾ, ਏਡੇ ਵੱਡੇ ਪੱਧਰ ਤੇ ਹੋ ਗਿਆ।
ਇਹ ਵੱਡੇ ਫਰਾਡ ਉਹ ਨੇ ਜਿਹੜੇ ਕਿ ਰਿਪੋਰਟਡ ਨੇ।
ਠੀਕ ਹੈ।
ਬਹੁਤ ਸਾਰੇ ਐਸੇ ਫਰਾਡ ਵੀ ਹੈ ਜਿਹੜੇ ਰਿਪੋਰਟਡ ਨਹੀਂ ਹੈਗੇ, ਜਿਨ੍ਹਾਂ ਤੇ ਕੋਈ ਪਰਚਾ ਪੁਰਚਾ ਵੀ ਨਹੀਂ ਦਰਜ ਕਰਾਇਆ, ਕਿਸੇ ਨੇ ਕੰਪਲੇਂਟ ਨਹੀਂ ਕਰਾਈ, ਪਤਾ ਵੀ ਲੱਗ ਗਿਆ ਯਾਰ ਮੇਰਾ ਪੰਜਾਹ ਹਜ਼ਾਰ ਉੱਡ ਗਿਆ, ਮੇਰਾ ਵੀਹ ਹਜ਼ਾਰ ਉੱਡ ਗਿਆ, ਮੇਰਾ ਫਰਾਡ ਹੋ ਗਿਆ।
ਹੂੰ ਹੂੰ ਸਾਹਮਣੇ ਨਹੀਂ ਆਏ ਲੋਕ। ਹੂੰ
ਉਹ ਕੰਪਲੇਂਟ ਵੀ ਨਹੀਂ ਬਹੁਤੀ ਕਰਨ ਚਾਹੁੰਦੇ। ਮੈਂ ਉਹ ਡਾਟਾ ਨਹੀਂ ਵਿੱਚ ਗਿਣ ਰਿਹਾ, ਇਹ ਤਾਂ ਅਫੀਸ਼ੀਅਲ ਡਾਟਾ ਜਿਹੜਾ ਬਾਈ ਹਜ਼ਾਰ ਅੱਠ ਸੌ ਕਰੋੜ ਸਰ ਅਫੀਸ਼ੀਅਲ ਡਾਟਾ ਜਿਹੜਾ ਲੋਕਾਂ ਨਾਲ ਫਾਈਨੈਂਸ਼ੀਅਲੀ ਫਰਾਡ ਹੋਇਆ।
ਹੂੰ
ਕਿੱਦਾਂ ਫਸਦੇ ਲੋਕ?
ਜੀ।
ਜਦੋਂ ਆਪਾਂ ਅੱਖਾਂ ਦੇ ਉੱਤੇ ਲਾਲਚ ਦੀ ਇੱਕ ਪੱਟੀ ਬੰਨ੍ਹ ਲਵਾਂਗੇ ਨਾ, ਸਾਨੂੰ ਲੌਜਿਕ ਨਹੀਂ ਸਮਝ ਆਏਗਾ।
ਹੂੰ ਹੂੰ
ਸੋਸ਼ਲ ਮੀਡੀਆ ਭਰਿਆ ਪਿਆ ਇਹਨਾਂ ਚੀਜ਼ਾਂ ਤੋਂ ਜਿਹੜੇ ਅਨਰੀਅਲਿਸਟਿਕ ਰਿਟਰਨ ਪ੍ਰੋਮਿਸ ਕਰਦੇ ਆ।
ਹੂੰ
ਤੁਹਾਨੂੰ ਫੋਨ ਵੀ ਆਉਂਦੇ ਆ, ਨਵੇਂ ਨਵੇਂ ਲਿੰਕ ਆਉਂਦੇ ਆ।
ਰਾਈਟ। ਹੂੰ ਹੂੰ
ਈਵਨ ਤੁਸੀਂ ਦੇਖ ਲਓ, ਮੇਰੇ ਨਾਮ ਦੀਆਂ ਸਤਵੰਜਾ ਆਈਡੀਜ਼
ਬਿਲਕੁਲ।
ਜਾਲੀ ਬਣਾਈਆਂ ਮੇਰੀ ਫੋਟੋ ਲਾ ਕੇ।
ਹੂੰ
ਮੈਂ ਉਹਦੀ ਫੇਸਬੁੱਕ ਨੂੰ ਵੀ ਕੰਪਲੇਂਟ ਕੀਤੀ, ਐਸਐਸਪੀ ਹੁਸ਼ਿਆਰਪੁਰ ਨੂੰ, ਕ੍ਰਾਈਮ ਬ੍ਰਾਂਚ ਉਹਨਾਂ ਨੂੰ ਵੀ ਕੰਪਲੇਂਟ ਕੀਤੀ।
ਅੱਛਾ। ਹੂੰ
ਉਹਦੀ ਰਿਪੋਰਟ ਮੈਂ ਐਨਐਸਸੀ ਨੂੰ ਵੀ ਭੇਜੀ, ਬੰਬੇ ਸਟਾਕ ਐਕਸਚੇਂਜ ਨੂੰ ਵੀ ਭੇਜੀ, Security Exchange Board of India SEBI ਨੂੰ ਵੀ ਕੰਪਲੇਂਟ ਕੀਤੀ, ਅਖਬਾਰਾਂ 'ਚ ਵੀ ਕਢਾਇਆ, ਮੈਂ ਆਪਣੇ ਪੇਜ ਤੋਂ ਵੀ ਬਹੁਤ ਸਾਰੀਆਂ ਵੀਡੀਓਜ਼ ਕਿਹਾ, ਇਹ ਫਰਾਡ ਤੋਂ ਬਚੋ, ਕਿਸੇ ਵੀ ਅਨਨੋਨ ਬੰਦੇ ਦੀ ਫਰੈਂਡ ਰਿਕੁਐਸਟ ਨਾ ਐਕਸੈਪਟ ਕਰੋ।
ਹੂੰ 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 ਹੂੰ
ਕਈਆਂ ਨੇ, ਮੇਰੇ ਬਹੁਤ ਸਾਰੇ ਨੋਨ ਸੀ ਜਿਨ੍ਹਾਂ ਨੇ ਪਹਿਲਾਂ ਸ਼ੁਰੂ ਸ਼ੁਰੂ 'ਚ ਕਰ ਲਈਆਂ ਐਕਸੈਪਟ, ਉਹਨਾਂ ਨੂੰ ਡਾਇਰੈਕਟ ਮੈਸੇਜ ਆਇਆ, ਸ਼ਾਇਦ ਤੁਹਾਨੂੰ ਵੀ ਆਈ ਹੋਈ ਜਾਂ ਹੋਰ ਕਿਸੇ।
ਹਾਂਜੀ। ਮੈਨੂੰ ਤਾਂ ਆਪ ਆਈਆਂ ਤੁਹਾਡੀਆਂ ਕਈ।
ਹਾਂ, ਉਹ ਮਤਲਬ ਤੁਸੀਂ ਅਕਾਊਂਟ ਤੋਂ ਚੈੱਕ ਕਰੋ, ਮੇਰਾ ਅਕਾਊਂਟ ਤਾਂ ਦਸ ਸਾਲ ਤੋਂ ਪੁਰਾਣਾ, ਪੁਰਾਣੀਆਂ ਪੋਸਟਾਂ ਮੇਰੇ ਪੇਜ ਦੇ ਉੱਤੇ ਪਈਆਂ। ਉਹਨੇ ਤਾਂ ਜੇ ਹੈਗੀਆਂ, ਅਵਲ ਤਾਂ ਉਹਦੇ ਕੋਈ ਪੋਸਟ ਨਹੀਂ ਹੈਗੀ, ਜੇ ਹੈਗੀਆਂ ਤਾਂ ਦੋ ਚਾਰ ਖੱਬੇ ਸੱਜੇ ਦੀਆਂ ਦੋ ਤਿੰਨ ਪੋਸਟਾਂ ਪਾਈਆਂ।
ਹਾਂ ਹਾਂ
ਪਹਿਲੀ ਤਾਂ ਆਹ ਹੀ ਥੰਬ ਰੂਲ ਦੇਖੋ, ਮੈਂ ਉਹਦੀ ਕੰਪਲੇਂਟ ਕੀਤੀ ਹੈ।
ਹੂੰ
ਸਾਈਬਰ ਕ੍ਰਾਈਮ ਨੇ ਮੇਰੀਆਂ ਸਤਵੰਜਾ ਆਈਡੀਜ਼ ਜਿਹੜੀਆਂ ਬਲੌਕ ਕਰਵਾਈਆਂ ਫੇਸਬੁੱਕ ਤੋਂ ਹੋ ਕੇ।
ਹਾਂ ਹਾਂ
ਤੇ ਫੇਰ ਵੀ ਉਹਦੇ ਪਿੱਛੇ ਆਪਾਂ ਫਸਣਾ ਕਿਉਂ ਫਸਦੇ ਹਾਂ?
ਹੂੰ
ਕਿਉਂਕਿ ਜਿਨ੍ਹਾਂ ਨੇ ਫਰੈਂਡਸ ਰਿਕੁਐਸਟ ਐਕਸੈਪਟ ਕੀਤੀ, ਉਹਨਾਂ ਨੂੰ ਫਿਰ ਇੱਕ ਮੈਸੇਜ ਪਾਉਂਦੇ ਆ, ਡਾਇਰੈਕਟ ਮੈਸੇਜ, ਵੀ ਮੇਰਾ ਇੱਕ ਫ੍ਰੀ WhatsApp group ਹੈਗਾ, ਤੁਸੀਂ ਉਸ ਗਰੁੱਪ ਨੂੰ ਜੁਆਇਨ ਕਰੋ ਔਰ ਮੈਂ ਪੱਚੀ ਪਰਸੈਂਟ ਦੀ ਰਿਟਰਨ ਜਿਹੜੀ ਆ ਮੰਥਲੀ ਕੱਢ ਕੇ ਦਿੰਦਾ।
ਹਾਂ ਹੂੰ ਹਾਂ ਹੂੰ ਤੁਹਾਡੇ ਨਾਂ ਤੋਂ ਗਏ ਆ।
ਤੇ ਮੇਰੇ ਨਾਮ ਤੋਂ ਬਣਾਇਆ, ਜਿਹੜਾ ਮੇਰੇ ਨੋਨ ਬੰਦੇ ਨੂੰ ਮੈਂ ਕਿਹਾ ਤੂੰ ਐਕਸੈਪਟ ਕਰ, ਦੇਖ ਲੈ ਕੀ ਕਰਦਾ ਕੀ ਆ, ਮੋਡਸ ਆਪਰੈਂਡੀ ਤਾਂ ਸਮਝੀਏ ਨਾ ਕੀ ਕਰਦੇ ਕੀ ਆ।
ਜੀ। ਠੀਕ ਹੈ। ਹਾਂ, ਠੀਕ ਹੈ।
ਉਹਨੂੰ ਜਿੱਦਾਂ ਉਹਨੇ ਐਕਸੈਪਟ ਕੀਤੀ, ਨਾਲ ਹੀ ਉਹਨੂੰ ਡਾਇਰੈਕਟ ਮੈਸੇਜ ਆ ਗਿਆ ਵੀ ਸਾਡਾ ਇੱਕ ਪ੍ਰਾਈਵੇਟ ਟੈਲੀਗ੍ਰਾਮ ਚੈਨਲ ਆ ਤੇ ਇੱਕ ਸਾਡਾ WhatsApp group ਆ, ਉਹ ਤੁਸੀਂ ਜੁਆਇਨ ਕਰ ਸਕਦੇ ਆ, ਉਹ 'ਚ ਅਸੀਂ ਸਟਾਕ ਰეკਮੈਂਡੇਸ਼ਨ ਦੇਵਾਂਗੇ ਤੇ ਤੁਹਾਨੂੰ ਪੱਚੀ ਪਰਸੈਂਟ ਦੀ ਰਿਟਰਨ ਜਿਹੜੀ ਹੈ ਅਸੀਂ ਕੱਢ ਕੇ ਦੇਵਾਂਗੇ।
ਹਾਂ ਠੀਕ ਹੈ। ਹਾਂ। ਅੱਛਾ, ਇਹ ਫਿਰ ਲੈ ਕੇ ਵੀ ਦਿੰਦੇ ਥੋੜਾ ਸਮਾਂ ਕਿ ਨਹੀਂ?
ਨਹੀਂ, ਉਹ ਜਦੋਂ ਪੱਚੀ ਪਰਸੈਂਟ ਰਿਟਰਨ ਲੈਂਦੇ, ਤੁਸੀਂ ਸਿੰਪਲ ਗਿਣ ਲਓ।
ਠੀਕ ਹੈ।
ਆਪਾਂ ਜਦੋਂ ਲਾਲਚ ਦੀ ਪੱਟੀ ਨਾ ਨਾ ਪਾਈ ਹੋਏਗੀ, ਫਿਰ ਤੁਹਾਨੂੰ ਲੌਜਿਕ ਸਮਝ ਆ ਜਾਏਗਾ ਉਹਦੇ ਪਿੱਛੇ।
ਠੀਕ ਹੈ।
ਹੁਣ ਇਹ ਦੇਖੋ ਵੀ ਜਿਹੜਾ ਪੱਚੀ ਪਰਸੈਂਟ ਦੀ ਰਿਟਰਨ ਮਹੀਨੇ ਦੀ ਕੱਢ ਰਿਹਾ
ਹੂੰ
ਤੇ ਸਾਲ ਦੇ ਤੋਂ ਚਾਰ ਗੁਣਾ ਪੰਜ ਗੁਣਾ ਪੈਸੇ ਕਰਦਾ ਪਿਆ।
ਬਿਲਕੁਲ।
ਜੇ ਆਪਾਂ ਮੰਥਲੀ ਨੂੰ ਕੰਪਾਊਂਡਿੰਗ ਕਰਾਂਗੇ ਤਾਂ ਪੰਜ ਗੁਣਾ ਹੋ ਗਏ ਸਾਲ ਦੇ ਪੈਸੇ।
ਰਾਈਟ। ਜੀ। ਹੂੰ
ਭਾਈ ਜਿਹੜਾ ਬੰਦਾ ਪੰਜ ਗੁਣਾ ਪੈਸੇ ਕਰ ਲੈਂਦਾ, ਉਹਨੂੰ ਬੈਂਕ ਤੋਂ ਬਾਰਾਂ ਪਰਸੈਂਟ ਤੇ ਪਰਸਨਲ ਲੋਨ ਨਹੀਂ ਮਿਲਦਾ।
ਹੂੰ ਹੂੰ ਬਿਲਕੁਲ ਠੀਕ ਹੈ।
ਬਾਰਾਂ ਤੇਰਾਂ ਪਰਸੈਂਟ ਤੇ ਬੈਂਕ ਤੇ ਮਿਲਦਾ, ਇੱਕ ਪਰਸੈਂਟ ਰੁਪਈਆ ਸੈਂਕੜਾ ਹੋ ਗਿਆ ਨਾ।
ਹਾਂ।
ਉੱਥੇ ਪੰਜ ਸੌ ਪਰਸੈਂਟ ਤੁਸੀਂ ਜੇ ਕਮਾਉਂਦੇ ਪਏ ਹੋ ਤੇ ਬਾਰਾਂ ਪਰਸੈਂਟ ਦੇ ਕੇ ਚਾਰ ਸੌ ਅਠਾਸੀ ਪਰਸੈਂਟ ਤਾਂ ਫੇਰ ਵੀ ਤੁਹਾਨੂੰ ਬਚਦਾ ਪਿਆ ਨਾ।
ਹਾਂ। ਰਾਈਟ।
ਤੁਹਾਨੂੰ ਕੀ ਲੋੜ ਹੈ ਇਹ ਸ਼ੇਅਰ ਕਰਨ ਦੀ?
ਹਾਂ।
ਤੁਸੀਂ ਜੇ ਇਸ ਤਰੀਕੇ ਨਾਲ ਚੱਲਦੇ ਰਹੋਗੇ ਤਾਂ ਤੁਸੀਂ ਸਾਲ ਦੋ ਸਾਲ 'ਚ ਤਾਂ ਅੰਬਾਨੀ ਤੋਂ ਜ਼ਿਆਦਾ ਅਮੀਰ ਹੋ ਜਾਓਗੇ।
ਰਾਈਟ, ਠੀਕ ਹੈ।
ਜਦੋਂ ਲੌਜਿਕ ਸਮਝੋਗੇ ਨਾ, ਫੇਰ ਤੁਹਾਨੂੰ ਪਤਾ ਲੱਗੇਗਾ ਫਰਾਡ ਹੈ।
ਹਾਂ। ਹੂੰ।
ਲੇਕਿਨ ਜਦੋਂ ਆਪਾਂ ਅੱਖਾਂ ਤੇ ਲਾਲਚ ਦੀ ਪੱਟੀ ਬੰਨ੍ਹ ਲਵਾਂਗੇ ਨਾ, ਤਾਂ ਫਿਰ ਆਪਾਂ ਉਹ ਟਰੈਪ 'ਚ ਫਸ ਜਾਵਾਂਗੇ।
ਹੂੰ।
ਆਪਣੀ ਹਾਰਡ ਅਰਨਡ ਮਨੀ ਜਿਹੜੀ ਆ, ਉਹ ਤੁਸੀਂ ਇਹਨਾਂ ਠੱਗਾਂ ਨੂੰ ਦੇ ਆਪਣੀ ਸਾਰੀ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਆ, ਉਹ ਤੁਹਾਡੀ ਲੁੱਟ ਕੇ ਲੈ ਜਾਣੀ।
ਹੂੰ। ਹੂੰ। ਯਾਨੀ ਕਿ ਆਨਲਾਈਨ ਟ੍ਰੇਡਿੰਗ ਦੇ ਚੱਕਰ 'ਚ ਨਹੀਂ ਪੈਣਾ ਜਿਹਨੂੰ ਨਹੀਂ ਪਤਾ।
ਜਿਹੜੇ ਇਦਾਂ ਦੇ ਅਨਰੀਅਲਿਸਟਿਕ ਜਿਹੜੀ ਆ ਸੋਸ਼ਲ ਮੀਡੀਆ ਭਰਿਆ ਪਿਆ, ਪੰਜਾਹ ਹਜ਼ਾਰ ਦਿਓ, ਸ਼ਾਮ ਨੂੰ ਪਚਵੰਜਾ ਹਜ਼ਾਰ ਕਰ ਦਿੰਦੇ ਆ।
ਯਾਨੀ ਕਿ ਰਾਤੋਂ ਰਾਤ ਅਮੀਰ ਨਹੀਂ ਹੋ ਸਕਦੇ ਤੁਸੀਂ, ਬਰਬਾਦ ਹੋ ਸਕਦੇ।
ਜਿਹੜੇ ਬਰਬਾਦ ਹੋ ਸਕਦੇ ਆ। ਸਾਡੇ ਤਾਂ ਕਹਾਵਤ ਮੇਰੇ ਇੱਕ ਹੈਗੀ, ਮੈਂ ਬਾਰ-ਬਾਰ ਉਹਨੂੰ ਕੋਟ ਕਰਦਾ, Rome was not built in a day.
ਹੂੰ। ਹੂੰ।
ਜੋ ਅੱਜ ਅਮਰੀਕਾ ਦੀ ਕੰਡੀਸ਼ਨ ਹੈ, ਦੁਨੀਆ ਦਾ ਰਾਜਾ ਕਿਸੇ ਟਾਈਮ ਤੇ ਰੋਮ ਹੁੰਦਾ ਸੀ, ਜੂਲੀਅਸ ਸੀਜ਼ਰ ਦੇ ਟਾਈਮ ਚਾਰ ਸੌ ਪੰਜ ਸੌ ਸਾਲ ਉਹਨੇ ਪੂਰੀ ਦੁਨੀਆ ਤੇ ਰਾਜ ਕੀਤਾ।
ਹੂੰ। ਜੀ। ਹੂੰ। ਹੂੰ।
ਉਸ ਵੇਲੇ ਕਹਿੰਦੇ ਸੀ ਰੋਮ ਦੀ ਉਹ ਜੋ ਕੰਡੀਸ਼ਨ ਬਣੀ ਹੈ, ਉਹਨੂੰ ਚਾਰ ਸੌ ਪੰਜ ਸੌ ਸਾਲ ਦੀ ਜਰਨੀ ਹੈ। ਤੇ ਇਸ ਕਰਕੇ ਕਹਾਵਤ ਬਣੀ ਸੀ, Rome was not built in a day, but Hiroshima and Nagasaki were destroyed in a day.
ਹੂੰ। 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 ਹੂੰ।
Trading ਵਾਸਤੇ ਇਹ ਕਹਾਵਤ ਢੁਕਵੀਂ ਹੈ ਬਿਲਕੁਲ।
ਹੂੰ।
ਜੇ ਤੁਸੀਂ ਵੈਲਥ ਬਹੁਤ ਵੱਡੀ ਕ੍ਰੀਏਟ ਕਰਨੀ ਆ ਤਾਂ ਤੁਹਾਨੂੰ ਸਮਾਂ ਲੱਗਣਾ, ਹੋਰ ਕੋਈ ਦੂਸਰਾ ਅਲਟਰਨੇਟ ਨਹੀਂ ਹੈਗਾ।
ਹੂੰ। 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 ਜਿਹਦੇ ਤੁਸੀਂ ਹਾਂ
ਪਰ ਜੇ ਬਰਬਾਦ ਹੋਣਾ ਤਾਂ ਟ੍ਰੇਡਿੰਗ 'ਚ ਪੈ ਜਾਓ, ਇੱਕ ਦਿਨ 'ਚ ਬਰਬਾਦ ਹੋ ਜਾਓ।
ਹਾਂ ਲੰਬਾ ਸਮਾਂ ਚੱਲੋਗੇ ਤਾਂ ਉੱਪਰ ਥੱਲੇ ਜ਼ਰੂਰ ਆਓਗੇ, ਪਰ ਮੈਨੂੰ ਲੱਗਦਾ ਕਿ ਇੱਕ ਸਮੇਂ ਤੇ ਜਾ ਕੇ ਤੁਹਾਨੂੰ ਜਿਹੜਾ ਉਹ ਫਾਇਦਾ ਹੋਏਗਾ।